ਝੰਡਾ ਦਾ ਸਮਾਂ ਵਾ, ਇਹਨੂੰ 15-18 ਸਾਲ ਹੋ ਗਿਆ ਲੱਗੇ ਨੂੰ, ਜੋ ਕਿ ਪ੍ਰਗਟ ਦਿਨ ਆ ਰਿਹਾ ਸੀ। ਉਹਦੇ ਸਰਬੰਧ ਦੇ ਵਿੱਚ ਇਹ ਲੇਡੀਆਂ ਮੈਡਮਾਂ ਨੇ, ਜਨਾਨੀਆਂ ਨੇ ਪੈਸੇ ਇਕੱਠੇ ਕਰਕੇ ਤੇ ਮਿੱਟੀ ਪਾਉਣੀ ਸ਼ੁਰੂ ਕੀਤੀ। ਇੱਥੇ ਆ ਕੇ ਤਾਸ਼ ਵੀ ਖੇਡਦਾ ਸੀ ਇਹ ਮੌਜੂਦਾ ਸਰਪੰਚ, ਰੋਜ਼ ਬੰਦੇ ਇਕੱਠੇ ਕਰਕੇ ਅੰਦਰ ਤਾਸ਼ ਖੇਡਦਾ ਹੁੰਦਾ ਸੀ। ਤੇ ਲੋਕਾਂ ਸਾਨੂੰ ਕਹਿਣਾ, ਮੈਂ ਕਿਹਾ ਵੀ ਅਸੀਂ ਜੇ ਕਿਹਾ ਤਾਂ ਸਿਰ ਪੜਵਾਉਣਾ ਸੀ, ਅਸੀਂ ਨਹੀਂ ਕਿਹਾ। ਤੇ ਇਹਨਾਂ ਮਿੱਟੀ ਸਿੱਟੀ, ਮਿੱਟੀ ਸਿੱਟ ਕੇ ਫਿਰ ਉਹ ਪੂਰਦੇ ਸੀਗੇ, ਇਹਨੇ ਆ ਕੇ ਡੱਕਿਆ। ਮੁੜ ਕੇ ਆ ਕੇ ਇੱਥੇ ਵੀਡੀਓ ਬਣਾ ਕੇ ਲੈ ਗਿਆ ਬੁੜੀਆਂ ਦੀ, ਮੈਂ ਨਿਆਣਿਆਂ ਨੂੰ ਨਾਲ ਲੈ ਕੇ ਤੇ ਇਹ ਮਿੱਟੀ ਸਿੱਟਦੀਆਂ ਸੀਗੀਆਂ ਤੇ ਇਹ ਵੀਡੀਓ ਬਣਾ ਕੇ ਲਾ ਕੇ ਮੁੜ ਕੇ ਫੇਰ ਆ ਗਿਆ ਜੀ ਘੰਟੇ ਕੁ ਬਾਅਦ, ਫੇਰ ਆ ਮੁੜ ਕੇ ਗਾਲਾਂ ਲੱਗ ਪਿਆ ਕੱਢਣ ਕਿ ਅਸੀਂ ਕਿਹਾ ਵੀ ਸਰਪੰਚ ਸਾਹਿਬ ਬਈ ਝੰਡਾ ਲਵਾਉਣ ਵੇਲੇ ਵੀ ਤੂੰ ਸੀਗਾ ਤੇ ਪ੍ਰਗਟ ਦਿਨ, ਜਿੱਦਣ ਪ੍ਰਗਟ ਦਿਨ ਹੁੰਦਾ ਸੀ ਉਦਣ ਵੀ ਤੂੰ ਹੁੰਦਾ ਸੀ ਨਾਲ। ਤੇ ਕਹਿੰਦਾ ਕਿਹੜਾ ਭੈਣ ਚੋਦ ਕਹਿੰਦਾ, ਬਸ ਐਦੋਂ ਲੜਾਈ ਹੋ ਪਈ, ਮੁੰਡੇ ਲੜ ਪਏ ਤੇ ਉਹ ਘਸੁੰਨ ਮੁੱਕੀ ਹੋਇਆ ਤੇ ਕੋਈ ਟੱਕ ਨਹੀਂ ਸੀ, ਕੋਈ ਗੱਲ ਨਹੀਂ ਸੀ। ਇਹਨੇ ਮੁੜ ਕੇ ਆਪ ਹੀ ਇਹਨੇ ਬਾਂਹ ਬੂੰਹ ਵਢਾ ਕੇ ਉੱਥੇ ਟੱਕ ਲਾ ਕੇ ਸੱਟਾਂ ਮਾਰ ਕੇ ਤੇ ਇਹਨੇ ਹੁਣ ਚੱਬੀਆਂ ਬਣਾਉਣ ਦੀ ਕੋਸ਼ਿਸ਼ ਕਰਦਾ ਮੁੰਡਿਆਂ ਤੇ। ਤਾਂ ਝੰਡੇ ਦੀ ਜਿਹੜੀ ਇਹਨੇ ਬੇਅਦਬੀ ਕੀਤੀ ਆ, ਝੰਡਾ ਸਾਰਾ ਟੇਢਾ ਸੀਗਾ, ਹੁਣ ਵੀ ਬਾਂਸ ਟੁੱਟਾ ਪਿਆ ਵਾ, ਉਹ ਜਿਹੜਾ ਪੈਪ ਟੁੱਟਾ ਪਿਆ ਵਾ। ਇਹ ਲੱਤ ਮਾਰੀ, ਇੱਕ ਧੱਕਾ ਮਾਰਿਆ ਕਿ ਹੱਥ ਨਾਲ ਹਲਾਉਂਦੇ ਸੀਗੇ, ਉਹ ਨਿਕਲਿਆ ਨਹੀਂ, ਡੂੰਘਾ ਸੀਗਾ ਗੱਡਿਆ। ਬਾਕੀ ਜੈ।
ਤੇ ਉਸ ਤੋਂ ਬਾਅਦ ਚਲੋ ਭਾਈਚਾਰਾ ਸਾਡਾ ਇੱਥੇ ਨਮਸਕਾਰ ਕਰਦਾ ਸੀ। ਤੇ ਹੁਣ ਦਾ ਮੌਜੂਦਾ ਸਰਪੰਚ ਜੋ ਹੁਣ ਬਣਿਆ 24 ਵਿੱਚ, ਭਾਈਚਾਰਾ ਮਹਾਰਾਜ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਸਫਾਈ ਮਿੱਟੀ ਮੁੱਟੀ ਪਾ ਕੇ ਕਰ ਰਿਹਾ ਸੀ। ਤੇ ਮੌਜੂਦਾ ਸਰਪੰਚ ਆਣ ਕੇ ਉਹਨਾਂ ਨੂੰ 2-3 ਦਿਨ ਤੋਂ ਡੱਕ ਰਿਹਾ ਸੀ ਕਿ ਮੈਂ ਤੁਹਾਡੇ ਤੇ ਉਹ ਕਰਾ ਦੂੰ, ਪਰਚਾ ਕਰਾ ਦੂੰ, ਆਹ ਕਰਾ ਦੂੰ। ਤੇ ਉਸ ਦਿਨ ਉਹ ਫੈਮਿਲੀ ਸਮੇਤ ਨਿਸ਼ਾਨ ਸਾਹਿਬ ਨੂੰ ਪੱਟਣ ਦੀ ਉਹਦੇ ਵਿੱਚ ਸੰਬੰਧਿਤ ਆਇਆ। ਜਦੋਂ ਇੱਥੋਂ ਬੀਬੀਆਂ ਨੇ, ਬੰਦਿਆਂ ਨੇ ਡੱਕਿਆ ਤਾਂ ਉਹ ਸਾਰਾ ਪਰਿਵਾਰ ਇਹਨਾਂ ਦੇ ਗਲ ਪੈ ਗਿਆ, ਗਲ ਪੈ ਗਿਆ। ਚਲੋ, ਇੱਥੇ ਅਸੀਂ ਵੀ ਖੁਦ ਮੌਜੂਦ ਸੀ, ਹੋਰ ਬੰਦੇ ਵੀ ਮੌਜੂਦ ਸੀ, ਸਾਰਿਆਂ ਨੇ ਹਟ ਹਟਾ ਕਰਵਾਤਾ, ਲੇਕਿਨ ਉਹਦੇ ਕੋਲੋਂ ਨਿਸ਼ਾਨ ਸਾਹਿਬ ਪੱਟਿਆ ਗਿਆ ਲੜਦਿਆਂ ਭਿੜਦਿਆਂ। ਚਲੋ, ਲੜਦਿਆਂ ਭਿੜਦਿਆਂ ਪੱਟਿਆ ਗਿਆ। ਜਦੋਂ ਉਹਨੂੰ ਸਮਝਾਇਆ ਤੇ ਉਹ ਬਾਅਦ ਦੇ ਵਿੱਚ ਕੋਈ 2-3 ਘੰਟੇ ਬਾਅਦ ਆਪ ਹੀ ਸੱਟਾਂ ਲਾ ਕੇ ਹਸਪੀਟਲ ਦਾਖਲ ਹੋ ਗਿਆ। ਅਸੀਂ ਖੁਦ ਉੱਥੇ ਮੌਜੂਦ ਬੈਠੇ ਹਾਂ, ਤੁਰ ਕੇ ਗਿਆ ਵਾ। ਹੁਣ ਸਾਨੂੰ ਪਤਾ ਲੱਗਦਾ ਵਾ ਕਿ ਉਹ ਆਪਣੇ ਝੂਠੀਆਂ ਛੱਬੀਆਂ ਬਣਾਉਣ ਦੇ ਸਬੰਧ ਦੇ ਵਿੱਚ ਹਜੇ ਤੱਕ ਵੀ ਦਾਖਲ ਵਾ। ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਹਨੇ ਮਹਾਰਾਜ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਹੈ, ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ।
Very good. ਦੇ ਵਿੱਚ ਬੇਅਦਬੀ ਕਰਨ ਦੀ ਹੋਈ ਆ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੀ ਜਥੇਬੰਦੀ ਵੱਲੋਂ ਇਸ ਘਟਨਾ ਦੀ ਨਿਖੇਧੀ ਕਰਦੇ ਹਾਂ ਤੇ ਜਿੰਨੇ ਵੀ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ ਇੱਥੇ ਪਹੁੰਚੇ ਆ, ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਆ, ਕਿਉਂਕਿ ਅਸੀਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਪਿੰਡਾਂ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ, ਇਹ ਕਦੀ ਵੀ ਖਤਮ ਨਹੀਂ ਹੋਣੀ ਚਾਹੀਦੀ। ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ, ਗਠਬੰਧਨ ਤੋਂ ਉੱਪਰ ਉੱਠ ਕੇ ਜਿਹੜਾ ਇੱਕ ਸਾਡਾ ਪਿੰਡਾਂ ਦੇ ਵਿੱਚ ਭਾਈਚਾਰਾ ਵਾ, ਉਹਨੂੰ ਆਪਾਂ ਨੂੰ ਕਾਇਮ ਰੱਖਣਾ ਬਹੁਤ ਜ਼ਰੂਰੀ ਆ। ਪਰ ਇੱਥੇ ਪਤਾ ਲੱਗਾ ਕਿ ਪਿੰਡ ਦੇ ਜਿਹੜੇ ਮੌਜੂਦਾ ਮੋਹਤਬਰ ਸੱਜਣ ਆ ਜਾਂ ਜਿਹੜੇ ਪਿੰਡ ਦੇ ਸਰਪੰਚ ਨੇ, ਉਹਨਾਂ ਵੱਲੋਂ ਹੀ ਜਿਹੜਾ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਵਾ ਤੇ ਜਿਹੜੀ ਕਿ ਬੜੀ ਇੱਕ ਸ਼ਰਮਨਾਕ ਗੱਲ ਆ। ਸੋ ਅਸੀਂ ਤਾਂ ਹੁਣ ਵੀ ਇਹੀ ਬੇਨਤੀ ਲੈ ਕੇ ਆਏ ਆ ਕਿ ਆਪਸ ਵਿੱਚ ਬੈਠ ਕੇ ਜਿਹੜਾ ਹੈਗਾ ਰਾਜੀਨਾਮੇ ਵਾਲੇ ਪਾਸੇ ਨੂੰ ਤੁਰਿਆ ਜਾਵੇ, ਕਿਉਂਕਿ ਮੰਦਰ, ਮਸਜਿਦ, ਗੁਰਦੁਆਰਾ, ਚਰਚ ਸਭ ਦੇ ਸਾਂਝੇ ਨੇ। ਭਗਵਾਨ ਸਭ ਦਾ ਸਾਂਝਾ ਏ, ਪ੍ਰਮਾਤਮਾ ਇੱਕ ਏ ਤੇ ਇੱਕੋ ਨੇ ਆਪਾਂ ਨੂੰ ਸਾਜਿਆ ਏ। ਸੋ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਅੱਗੇ, ਹੱਥ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜਿੰਨੇ ਵੀ ਇੱਥੇ ਆਗੂ ਸਾਹਿਬਾਨ ਪਹੁੰਚੇ ਨੇ ਕਿ ਆਪਾਂ ਕੋਸ਼ਿਸ਼ ਕਰੀਏ ਕਿ ਇਹ ਜਿਹੜਾ ਮਸਲਾ ਏ ਉਹ ਰਾਜੀਨਾਮੇ ਵਾਲੇ ਪਾਸੇ ਨੂੰ ਤੁਰੇ। ਜੇਕਰ ਨਹੀਂ ਰਾਜੀਨਾਮੇ ਵਾਲੇ ਪਾਸੇ ਨੂੰ ਤੁਰਦਾ, ਦੂਸਰੀ ਧਿਰ ਆਪਣੀ ਅੜੀ ਦੇ ਉੱਤੇ ਅੜੀ ਹੋਈ ਆ, ਤਾਂ ਫਿਰ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਉਹ ਪ੍ਰਸ਼ਾਸਨ ਨੂੰ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ। ਜੇਕਰ ਪ੍ਰਸ਼ਾਸਨ ਕਾਨੂੰਨੀ ਕਾਰਵਾਈ ਨਹੀਂ ਕਰਦਾ ਤਾਂ ਇੱਥੇ ਜਿਹੜੇ ਸੰਘਰਸ਼ ਉਲੀਕਿਆ ਜਾਊਗਾ ਤੇ ਉਸ ਸੰਘਰਸ਼ ਦੇ ਜਿਹੜੇ ਸਿੱਟੇ ਨਿਕਲਣਗੇ, ਉਹਦਾ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਮੇਰੀ ਸੰਗਤਾਂ ਨੂੰ ਹੱਥ ਜੋੜ ਕੇ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਆਪਾਂ ਕਿਸੇ ਦੇ ਮਗਰ ਨਹੀਂ ਲੱਗਣਾ, ਲੜਾਈ ਝਗੜਾ ਨਹੀਂ ਕਰਨਾ, ਕਿਉਂਕਿ ਆਪਾਂ ਹੁਣ ਅਨਪੜ੍ਹ ਨਹੀਂ ਹੈ, ਆਪਾਂ ਪੜ੍ਹੇ ਲਿਖੇ ਹੈ, ਆਪਣਾ ਦਿਮਾਗ ਇਸਤੇਮਾਲ ਕਰਨਾ ਵਾ। ਕਾਨੂੰਨੀ ਕਾਰਵਾਈ ਠੋਕ ਕੇ ਕਰਾਵਾਂਗੇ। ਐਸਐਸਪੀ ਸਾਹਿਬ ਸਾਡੇ ਬਹੁਤ ਵਧੀਆ ਵਾ, ਇਹ ਸਾਰੇ ਤੁਹਾਡੇ ਉਹਨਾਂ ਨੇ ਸਬੂਤ ਮਿਲ ਗਏ ਆ ਵੀ ਮੌਜੂਦਾ ਸਰਪੰਚ ਨੇ ਕੀ ਕੀਤਾ ਵਾ। ਜੇਕਰ ਉਹ ਬੈਠ ਕੇ ਰਾਜੀਨਾਮਾ ਕਰਨਾ ਚਾਹੁੰਦਾ ਵਾ ਤੇ ਇਹ ਵੀ ਧਿਰ ਰਾਜੀ ਆ ਵੀ ਅਸੀਂ ਬੈਠ ਕੇ ਰਾਜੀਨਾਮਾ ਕਰੀਏ, ਕਿਉਂਕਿ ਸਾਡਾ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚੇ ਦਾ ਮਕਸਦ ਹੈਗਾ ਦੱਬੇ ਕੁਚਲੇ ਲੋਕਾਂ ਦੇ ਨਾਲ ਖੜੇ ਹੋਣਾ ਤੇ ਉਹਨਾਂ ਨੂੰ ਜਾਗਰੂਕ ਕਰਨਾ ਵੀ ਐਵੇਂ ਨਹੀਂ ਕਿਸੇ ਦੇ ਮਗਰ ਲੱਗ ਕੇ ਹੋਏ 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 ਵਿੱਚ ਪੈ ਜਾਣਾ। ਨੋ, ਆਪਣਾ ਮਕਸਦ ਹੈਗਾ, ਜੇਕਰ ਸਰਪੰਚ ਨਹੀਂ ਮੰਨਦਾ, ਗਲਤੀ ਉਹਦੀ ਬਹੁਤ ਹੈ, ਬੇਅਦਬੀ ਕੀਤੀ ਉਹਨੇ, ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਇਸ ਕਰਕੇ ਮੈਂ ਸਰਪੰਚ ਸਾਹਿਬ ਨੂੰ ਵੀ ਕਹਿਣਾ ਵਾ ਮੌਜੂਦਾ ਨੂੰ ਵੀ ਭਾਈ ਬੈਠ ਕੇ ਰਾਜੀਨਾਮਾ ਆਪਾਂ ਕਰਾਂਗੇ। ਜੇ ਤੇਰੀ ਗਲਤੀ ਹੈ ਤਾਂ ਤੂੰ ਆਪਣੇ ਝੋਲੀ ਪਾ, ਜੇ ਇਧਰੋਂ ਕਿਸੇ ਦੀ ਗਲਤੀ ਹੈ ਤੇ ਇਹ ਆਪਣੇ ਝੋਲੀ ਪਾਉਣ। ਅਗਰ ਨਹੀਂ ਉਹ ਮੰਨਦਾ ਤੇ ਐਸਐਸਪੀ ਸਾਹਿਬ ਨੂੰ ਪਤਾ ਵਾ, ਐਸਐਸਪੀ ਸਾਹਿਬ ਪੂਰੀ ਕਾਨੂੰਨੀ ਕਾਰਵਾਈ ਕਰਨਗੇ। ਉਸ ਤੋਂ ਬਾਅਦ ਫਿਰ ਕਾਨੂੰਨ ਦੇਖੇ, ਲੇਕਿਨ ਸਾਡਾ ਫਰਜ਼ ਬਣਦਾ ਕਿ ਤੁਹਾਨੂੰ ਆ ਕੇ ਇੱਕ ਕਰਨਾ। ਅਸੀਂ ਉਹ ਬੰਦੇ ਨਹੀਂ ਕਿ ਤੁਹਾਨੂੰ ਅਸੀਂ ਲੜਾ ਦਈਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਿੰਡ ਝੁੱਗੀਆਂ ਗੁਲਾਮ ਦੇ ਵਿੱਚ, ਜਿੱਥੇ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਮੰਦਰ ਦਾ ਜੋ ਬੇਅਦਬੀ ਹੋਈ ਆ, ਉਸ ਮਾਮਲੇ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਨੂੰ ਪਤਾ ਲੱਗਿਆ ਔਰ ਹੋਰ ਵੀ ਸੰਸਥਾਵਾਂ ਨੂੰ ਜਿੱਦਾਂ ਪਤਾ ਲੱਗੀ ਜਾਂਦਾ, ਸਾਨੂੰ ਵਾਲਮੀਕੀ ਤੀਰਥ ਤੋਂ ਵੀ ਫੋਨ ਆਏ ਆ ਕਿ ਜਿਹੜੀ ਤੁਸੀਂ ਵੀਡੀਓ ਪਾਈ ਆ, ਉਹ ਕੀ ਉਹਦੇ ਵਿੱਚ ਹੈਗਾ ਵਾ ਤਾਂ ਉਹਦਾ ਕੀ ਰਿਜ਼ਲਟ ਆ, ਕੀ ਕਾਰਵਾਈ ਉੱਤੇ ਹੋਈ ਆ। ਅਗਰ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਵਾਲਮੀਕੀ ਤੀਰਥ ਤੋਂ ਵੀ ਇੱਥੇ ਸੰਸਥਾਵਾਂ ਪਹੁੰਚ ਸਕਦੀਆਂ। ਸੋ ਆ ਹੁਣ ਜਿਹੜੀ ਆ ਮੌਜੂਦ ਸਾਡੇ ਵਿੱਚ ਭਗਵਾਨ ਵਾਲਮੀਕੀ ਸੰਘਰਸ਼ ਮੋਰਚੇ ਦੇ ਪ੍ਰਧਾਨ ਰੋਸ਼ਨ ਲਾਲ ਸੱਭਰਵਾਲ ਜੀ ਔਰ ਸਾਡੇ ਵਿੱਚ ਬਾਗੀ ਕਿਸਾਨ ਮੋਰਚੇ ਦੇ ਪ੍ਰਧਾਨ ਪੰਡਾਲ ਸਾਹਿਬ ਜੀ ਔਰ ਅਰਜੁਨ ਸੱਭਰਵਾਲ ਜੀ ਔਰ ਕਾਲੀ ਜੀ ਤੇ ਸਾਡੇ ਅਲੱਗ-ਅਲੱਗ ਸੰਸਥਾਵਾਂ ਤੋਂ ਪਹੁੰਚੇ ਬਬਲੂ ਜੀ ਪਹੁੰਚੇ ਨੇ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਗੱਲ ਹੈਗੀ ਆ, ਕਿਉਂਕਿ ਇਹ ਜਿਹੜਾ ਧਾਰਮਿਕ ਮਸਲਾ ਹੁੰਦਾ ਬੜਾ ਅੱਗ ਵਾਂਗੂ ਫੈਲਦਾ। ਅਗਰ ਇਸ ਦਾ ਰਿਜ਼ਲਟ ਕੋਈ ਨਹੀਂ ਨਿਕਲਦਾ ਤਾਂ ਜਿਹੜੀ ਬੇਅਦਬੀ ਉਹਨੇ ਕੀਤੀ ਆ ਔਰ ਸਾਡੇ ਜਿਹੜੇ ਸੇਵਾ ਕਰਦੇ ਸਮਾਜ ਦੇ ਬੱਚਿਆਂ ਦੇ, ਔਰਤਾਂ ਤੇ ਔਰ ਨੌਜਵਾਨਾਂ ਤੇ ਜਿਹੜਾ ਹਮਲਾ ਕੀਤਾ ਤੇਜ਼ਧਾਰ ਹਥਿਆਰਾਂ ਨਾਲ, ਔਰ ਜਿਹਦੀਆਂ ਵੀਡੀਓ ਵੀ ਜਿਹਦੇ ਵਿੱਚ ਹਥਿਆਰ ਫੜੇ ਹੋਏ ਆਉਂਦੇ ਆ, ਤੇ ਉਹ ਜਿਹੜਾ ਅਸੀਂ ਉਹ ਵੀ ਜਿਹੜੀ ਅਸੀਂ ਕਾਰਵਾਈ ਕਰਵਾਉਣੀ ਆ, ਔਰ ਜਿਹੜੀ ਬੇਅਦਬੀ ਕੀਤੀ ਝੰਡੇ ਦੀ, ਉਹਦੀ ਵੀ ਕਾਰਵਾਈ ਅਸੀਂ ਇਸ ਸਰਪੰਚ ਤੇ ਕਰਵਾਵਾਂਗੇ। ਕਿਉਂਕਿ ਇੱਕ ਪਾਸੇ ਤਾਂ ਉਹ ਸਾਨੂੰ ਫੋਨ ਕਰਾ ਰਿਹਾ ਕਿ ਸਾਡਾ ਕੋਈ ਇੱਦਾਂ ਦਾ ਮਸਲਾ ਨਹੀਂ ਹੈਗਾ, ਸਾਡਾ ਪਿੰਡ ਦਾ ਮਸਲਾ ਵਾ, ਤੇ ਪਰ ਇੱਕ ਪਾਸੇ ਝੂਠੀਆਂ ਛੱਬੀਆਂ ਕਰਾਉਣ ਲਈ ਪ੍ਰਸ਼ਾਸਨ ਦੇ ਵਿੱਚ ਜਾ ਕੇ ਦਬਾਅ ਪਾ ਰਿਹਾ। ਔਰ ਜੇ ਇਹ ਨਹੀਂ ਹੋਰ ਮਤਲਬ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਸਾਡੇ ਵੱਲੋਂ, ਤਾਂ ਅਸੀਂ ਇਸ ਤੋਂ ਵੀ ਤਿੱਖਾ ਸੰਘਰਸ਼ ਕਰਾਂਗੇ, ਕਿਉਂਕਿ ਜਿਹੜਾ ਵਾ ਵਾਲਮੀਕੀ ਸਮਾਜ ਆ, ਇਹ ਸਮਝਦਾਰ ਸਮਾਜ ਆ ਔਰ ਬੜੇ ਚਿਰ ਤੋਂ ਸੰਘਰਸ਼ ਆਪਣਾ ਜਾਣਦਾ ਉਹ ਵੀ ਸੰਘਰਸ਼ ਕਰਕੇ ਕਿੱਦਾਂ ਅਸੀਂ ਆਪਣੇ ਹੱਕ ਲੈਣੇ ਆ। ਔਰ ਸਾਡਾ ਮੰਦਿਰ ਬਣਿਆ ਹੋਇਆ ਪਰਮਪਿਤਾ ਪ੍ਰਮਾਤਮਾ ਦੀ ਮੂਰਤੀ ਸਥਾਪਨਾ ਵਿੱਚ ਹੋਈ ਪਈ ਆ। ਅਗਰ ਜੇ ਇਸ ਤੇ ਕੋਈ ਵੀ ਕਾਰਵਾਈ ਨਾ ਹੋਈ ਤਾਂ ਅਸੀਂ ਜਿਹੜਾ ਵਾ ਇਸ ਤੋਂ ਉੱਪਰ ਜਿਹੜਾ ਸੰਘਰਸ਼ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਦਾਖਲ ਇਹਨਾਂ ਨੂੰ
ਜੀ ਉੱਥੇ ਉਹ ਵੀ ਸੇਵਾ ਕਰਨੀ ਆਇਆ ਸੀ।
ਬੋਲੋ, ਬੋਲੋ, ਬੋਲੋ। ਬੋਲੋ।
ਉਹ ਕੋਈ ਉਦਾਂ ਮਿੱਟੀ ਘਰ ਲਈ ਨਹੀਂ ਲੈਣ ਆਇਆ ਇੱਥੇ। ਉਹਨਾਂ ਨੂੰ ਚੱਕ ਕੇ ਤੇ ਉੱਠ ਕੇ ਕਈ ਕੁਹਾੜੀਆਂ ਲੈ ਕੇ ਤਾਂ ਆ ਗਏ ਵੱਢਣ ਮਾਰਨ। ਜੋ ਕੋਈ ਝਗੜਾ ਮਾੜਾ ਮੋਟਾ ਇੱਥੇ ਹੋਇਆ ਹੋਊਗਾ ਤੇ ਮੁੜ ਕੇ ਕਈਆਂ ਕੁਹਾੜੇ ਲੈ ਕੇ ਤਾਂ ਆ ਗਏ ਉਹਨੂੰ ਵੱਢਣ ਮਾਰਨ। ਜੇ ਉਹਨੂੰ ਵੱਢ ਮਾਰ ਦਿੰਦੇ, ਉਹਦਾ ਕੌਣ ਸੀ ਜੀਆ ਜੰਤ ਉਹਦਾ ਨਿੱਕਾ ਨਿੱਕਾ, ਉਹਦਾ ਕੌਣ ਸੀ?
ਜਿਹੜਾ ਤੁਹਾਡੇ ਪਿੰਡ ਝਗੜਾ ਹੋਇਆ, ਇਹ ਕਿਸ ਗੱਲ ਨੂੰ ਲੈ ਕੇ ਝਗੜਾ ਹੋਇਆ?
ਇਹ ਮਿੱਟੀ ਤੋਂ ਹੀ ਹੋਇਆ ਝਗੜਾ, ਮਿੱਟੀ ਪਾਉਣ ਤੋਂ ਹੋਇਆ ਝਗੜਾ।
ਪਾਉਣ ਤੋਂ ਹੀ ਸਰਪੰਚ।
ਇੱਥੇ ਉਹ ਵੀ ਮਿੱਟੀ ਪਾਉਂਦਾ ਸੀ।
ਜਿਹੜਾ ਤੁਹਾਡਾ ਧਾਰਮਿਕ ਸਥਾਨ ਹੈ, ਠੀਕ ਹੈ।
ਹਾਂਜੀ, ਇੱਥੇ ਹੀ ਪਾਉਂਦਾ ਸੀ ਉਹ ਮੁੰਡਾ। ਉਹ ਵਹੁਟੀ ਮੁੜ ਕੇ ਆਈ ਛਡਾਉਣ ਇਹਨਾਂ ਨੂੰ, ਉਹਨੂੰ ਵੀ ਕੁੱਟਿਆ ਮਾਰਿਆ।
ਘਟਨਾ ਕਿਸ ਦਿਨ ਦੀ ਆ? ਘਟਨਾ ਕਿਹੜੇ ਦਿਨ ਦੀ ਆ?
15 ਤਰੀਕ।
15 ਤਰੀਕ।
5 ਵਜੇ ਦਾ ਟਾਈਮ ਸ਼ਾਮ ਦਾ। ਸ਼ਾਮ ਦਾ ਟਾਈਮ, ਸ਼ਾਮ ਦਾ ਟਾਈਮ।
ਕਰਨਾ ਕਰਦੇ।
ਉਹਨਾਂ ਦਾ ਕੋਈ ਕਸੂਰ ਸੀ ਜੇ ਉਹ ਮਿੱਟੀ ਪਾਉਂਦੇ ਸੀ ਤਾਂ?
ਇਹਨਾਂ ਨੇ ਨਜਾਇਜ਼ ਫੜਿਆ।
ਨਜਾਇਜ਼ ਉਹਨੂੰ ਫੜਿਆ, ਨਾ ਇਹਦੇ ਨਾਲ ਕੋਈ ਗੱਲ, ਨਾ ਕੋਈ ਬਾਤ ਸਾਡੀ।
ਯਾਨੀ ਕਿ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਹੋਇਆ।
ਕਰਦੇ ਸੀਗੇ, ਮਿੱਟੀ ਪਾਉਂਦੇ ਸੀਗੇ ਕਿ ਪ੍ਰਗਟ ਦਿਨ ਲਾਗੇ ਆ ਗਿਆ। ਇਹ ਸਾਨੂੰ ਸਰਪੰਚ ਸਾਹਿਬ ਆਣ ਕੇ ਕਹਿੰਦੇ ਵੀ ਇੱਥੇ ਮਿੱਟੀ ਨਾ ਪਾਓ। ਅਸੀਂ ਕਿਹਾ ਵੀ ਜੇ ਅਸੀਂ ਪ੍ਰਗਟ ਦਿਨ ਮਨਾਉਣਾ, ਮਨਾ ਕੇ ਜਿੱਦਾਂ ਮਰਜ਼ੀ ਕਰ ਲਿਓ, ਸਾਨੂੰ ਪ੍ਰਗਟ ਦਿਨ ਮਨਾ ਲੈਣ ਦਿਓ, ਅਸੀਂ ਲੰਗਰ ਇੱਥੇ ਲਾਉਣਾ। ਉਹ ਕਹਿੰਦੇ ਵੀ ਇੱਥੇ ਲੰਗਰ ਨਹੀਂ ਲੱਗਣਾ, ਤੁਸੀਂ ਸੜਕ ਸਾਫ਼ ਕਰ ਲਓ ਤੇ ਸੜਕ 'ਚ ਲਾਓ। ਅਸੀਂ ਕਿਹਾ ਸੜਕ ਵਿੱਚ ਅਸੀਂ ਨਿਆਣੇ ਮਾਰਨੇ ਵੀ ਇੱਥੇ ਅਸੀਂ ਸੜਕ 'ਚ ਕਿੱਦਾਂ ਲਾ ਦਈਏ? ਅਸੀਂ ਇੱਥੇ ਲੰਗਰ ਲਾ ਕੇ ਮੁੜ ਕੇ ਜੋ ਤੂੰ ਕਾਰਵਾਈ ਕਰਨੀ ਹੋਈ ਕਰ ਲੈ। ਉਹ ਆਣ ਕੇ ਜੀ ਸਾਡੀਆਂ ਫੋਟੋ ਬਣਾ ਕੇ ਲੈ ਗਿਆ, ਮੁੜ ਕੇ ਆਣ ਕੇ ਇੱਥੇ ਗਾਲਾਂ ਕੱਢਣ ਲੱਗ ਪਿਆ ਵੀ ਤੁਸੀਂ ਹਟਦੇ ਨਹੀਂ। ਵਾਹਿਗੁਰੂ।
ਬਸ ਠੀਕ ਹੈ।
ਵੀਰੇ, ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਸਾਗਰਪ੍ਰੀਤ ਆ ਜੀ, ਪਿੰਡ ਮੇਰਾ ਝੁੱਗੀਆਂ ਗੁਲਾਮ ਆ ਜੀ।
ਤੁਹਾਡੇ ਵੀ ਉਹ ਜਿਹੜਾ ਪਿੰਡ ਇੱਕ ਧਾਰਮਿਕ ਵਿਵਾਦ ਹੋਇਆ, ਕਿਉਂ ਹੋਇਆ
ਹਾਂਜੀ ਹਾਂਜੀ, ਇੱਥੇ ਆਏ ਨਾ ਸੇਵਾ ਕਰਦੇ ਪਏ ਸੀ, ਮਿੱਟੀ ਪਾਉਂਦੇ ਪਏ ਸੀ ਸਵੇਰ ਤੋਂ, ਤੇ ਸਾਡੇ ਪਿੰਡ ਦੇ ਸਰਪੰਚ ਆਏ, ਉਹਨਾਂ ਨੇ ਸਾਨੂੰ ਮੰਦਰ 'ਚ।
ਮਿੱਟੀ ਕਿੱਥੇ ਪਾਉਂਦੇ ਸੀ? ਮੰਦਰ 'ਚ।
ਹਾਂਜੀ, ਤੇ ਇਹਨਾਂ ਨੇ ਸਾਨੂੰ ਰੋਕਿਆ ਸੀਗਾ ਤੇ ਅਸੀਂ ਕਿਹਾ ਸੀਗਾ ਬਹਿ ਕੇ ਗੱਲ ਕਰ ਲੈਂਦੇ ਹਾਂ, ਤੇ ਇਹ ਘਰੇ ਚੱਲ ਗਏ ਮੁੰਡੇ ਮੁੰਡੇ ਇਹਨਾਂ ਨੇ ਲਿਆਂਦੇ ਤੇ ਸਾਡੇ ਹੱਥੀਂ ਪੈ ਗਏ ਸੀਗੇ ਜੀ। ਹਾਂਜੀ।
ਤੁਸੀਂ ਬਤੌਰ ਪਿੰਡ ਵਾਸੀ ਸਰਪੰਚ ਨੂੰ ਤੇ ਤੁਸੀਂ ਸੇਵਾ ਸੌਂਪੀ ਆ, ਉਹ ਤੁਹਾਡੀ ਸੇਵਾ ਕਿਉਂ ਬੰਦ ਕਰਾ ਰਿਹਾ?
ਇਹ ਤਾਂ ਜੀ ਹੁਣ ਉਹਨੂੰ ਪਤਾ ਹੋਊਗਾ ਜੀ।
ਸਰਪੰਚ ਕਹਿੰਦਾ ਵੀ ਪੰਚਾਇਤ ਘਰ ਆ।
ਕਹਿੰਦੇ ਸੀਗੇ ਪੰਚਾਇਤ ਘਰ ਵਾ ਜੀ। ਜਦੋਂ ਮਤਲਬ ਝੰਡੇ ਦੀ ਸਥਾਪਨਾ ਕੀਤੀ ਸੀ, ਉਦੋਂ ਇਹ ਵੀ ਨਾਲ ਹੀ ਸੀਗੇ, ਇਹਨਾਂ ਨੇ ਨਾਲ।
ਇਹ ਜਿਹੜੇ ਮੌਜੂਦਾ ਵਾ, ਕੀ ਇਹਨਾਂ ਦਾ ਨਾਂ ਕੀ ਆ?
ਇਹਨਾਂ ਦਾ ਲੁਭਾਇਆ ਜੀ।
ਲਵਾਇਆ।
ਹਾਂਜੀ।
ਅੱਛਾ, ਇਹ ਨਾ ਮੌਜੂਦ ਸੀ, ਉਹ ਨਾਲ ਸੀਗਾ?
ਹਾਂਜੀ, 15-16 ਸਾਲ ਹੋ ਚੱਲੇ ਆ ਜੀ ਜਦੋਂ ਇਹਨਾਂ ਨੇ ਆਪ ਨਾਲ ਗੜਾਇਆ ਸੀਗਾ।
ਜਦੋਂ ਝੰਡੇ ਦੀ ਸਥਾਪਨਾ ਹੋਈ ਆ, ਉਦੋਂ ਇਹ ਵਿਅਕਤੀ ਨਾਲ ਸੀਗਾ?
ਹਾਂਜੀ।
ਹੁਣ ਇਹ ਵਿਰੋਧ ਕਰ ਰਿਹਾ?
ਹਾਂਜੀ, ਇਹ ਥੋੜ੍ਹਾ ਜ਼ਿਮੀਂਦਾਰਾਂ ਦੇ ਮਗਰ ਲੱਗ ਕੇ ਨਾ ਥੋੜ੍ਹਾ ਕਰਦੇ ਪਏ ਆ।
ਮਤਲਬ ਵੱਖਰੀ ਪਾਰਟੀ ਉਹਨਾਂ ਨੇ। ਹਾਂ, ਠੀਕ ਹੈ, ਠੀਕ।
ਹਾਂਜੀ। ਵੱਖਰੀ ਪਾਰਟੀ।
ਕੋਈ ਬੇਅਦਬੀ ਵੀ ਹੋਈ ਉਦੋਂ ਮੌਕੇ ਤੇ?
ਹਾਂਜੀ।
ਦੂਜੀ ਧਿਰ ਵੱਲੋਂ ਕੋਈ ਬੇਅਦਬੀ ਵੀ ਕੀਤੀ ਗਈ ਆ ਨਿਸ਼ਾਨ ਸਾਹਿਬ ਦੀ?
ਹਾਂਜੀ ਹਾਂਜੀ, ਇਹਨਾਂ ਨੇ ਜਿੱਦਾਂ ਜੀ ਨਿਸ਼ਾਨ ਸਾਹਿਬ ਨੂੰ ਲੱਤਾਂ ਲੁੱਤਾਂ ਮਾਰੀਆਂ ਸੀ, ਟੇਢਾ ਕਰਤਾ ਸੀਗਾ। ਹਾਂਜੀ।
ਪੁਲਿਸ ਨੇ ਐਕਸ਼ਨ ਲਿਆ ਕੋਈ ਹੁਣ ਤਾਈਂ?
ਨਹੀਂ ਜੀ, ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਹਜੇ ਤੱਕ, ਸਾਡੀ ਸੁਣਦੇ ਨਹੀਂ ਪਏ।
ਕੀ ਮੰਗ ਕਰਦੇ?
ਮੰਗ ਇਹ ਹੈ ਜੀ, ਸਾਨੂੰ ਜਿੱਦਾਂ ਸਾਡਾ ਮੰਦਰ ਬਣਨਾ ਚਾਹੀਦਾ ਵਾ ਜੀ। ਨਾਲੇ ਇਹਨਾਂ ਨੇ ਜੀ ਝੰਡੇ ਨਾਲ ਬੇਅਦਬੀ ਕੀਤੀ ਹੈ ਜੀ।
ਹਾਂਜੀ ਸਰ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਅਜੇ ਕੁਮਾਰ ਹੈ ਜੀ, ਪਿੰਡ ਮੇਰਾ ਝੁੱਗੀਆਂ ਕਲਾਂ ਵਾ ਜੀ।
ਸੱਟ ਤੁਹਾਡੇ ਕਿਵੇਂ ਲੱਗੀ ਹੈ?
ਅਤੇ ਸਾਡੇ ਘੱਟੋ ਘੱਟ ਨਹੀਂ 15-16 ਸਾਲ ਹੋ ਗਏ ਨਿਸ਼ਾਨ ਸਾਹਿਬ ਗੱਡੇ ਨੂੰ ਜੀ। ਅਤੇ ਅਸੀਂ ਸਾਰੇ ਜਾਣੇ ਉੱਥੇ ਛੋਟੇ ਛੋਟੇ ਨਾਲ ਬੱਚੇ, ਜਨਾਨੀਆਂ, ਅਸੀਂ ਭਰਤੀ ਪਾ ਰਹੇ ਸੀ ਅਤੇ ਸਰਪੰਚ ਸਾਹਿਬ ਸਾਡੇ ਪਿੰਡ ਦੇ ਆਏ। ਉੱਥੇ ਆਣ ਕੇ ਬੁੜੀਆਂ ਨੂੰ ਦੁੱਕੇ ਦੁੱਕੇ ਮਾਰੇ, ਨਿਆਣਿਆਂ ਸਾਰਿਆਂ ਨੂੰ ਦੁੱਕੇ ਦੁੱਕੇ ਮਾਰੇ। ਅਤੇ ਅਸੀਂ ਕਿਹਾ, ਸਰਪੰਚ ਸਾਹਿਬ ਜੀ, ਤੁਸੀਂ ਆਪਦੇ ਆਪਣੇ ਪਿੰਡ ਦੇ ਜਿਹੜੇ ਮੇਨ ਬੰਦੇ ਇਕੱਠੇ ਕਰਕੇ ਸਾਡੇ ਨਾਲ ਬੈਠ ਕੇ ਗੱਲ ਕਰ ਲਓ। ਅਤੇ ਇਹ ਘਰ ਚਲੇ ਗਏ ਆ। 10-15-20 ਮਿੰਟ ਬਾਅਦ ਫਿਰ ਆਏ, ਵਾਪਸ ਆਏ, ਸਾਰੇ ਜਾਣੇ ਇਕੱਠੇ ਹੋ ਕੇ ਆਣ ਕੇ ਇਹਨਾਂ ਨੇ ਸਾਡੇ ਨਿਸ਼ਾਨ ਸਾਹਿਬ ਨਾਲ ਬੇਅਦਬੀ ਕੀਤੀ ਆ ਅਤੇ ਨਿਸ਼ਾਨ ਸਾਹਿਬ ਨੂੰ ਧੱਕੇ ਧੁੱਕੇ ਮਾਰੇ ਆ ਅਤੇ ਮੈਨੂੰ ਰੇਹੜੀ 'ਚ ਸੁੱਟ ਕੇ ਕੁੱਟਿਆ। ਮੇਰੀ ਵਾਈਫ ਆਈ ਆ, ਇਹਨਾਂ ਦੇ ਵੀ ਉਹਨਾਂ ਨੇ ਕੱਪੜੇ ਕੁੱਪੜੇ ਪਾੜੇ ਆ, ਸਾਰਿਆਂ ਦੇ ਮਾਰੀਆਂ ਸਾਡੇ। ਫਿਰ ਜਾਣ ਕੇ ਹਸਪੀਟਲ ਦਾਖਲ ਹੋ ਗਏ ਜੀ।
ਜਿਹੜਾ ਉਹ ਮੰਦਿਰ ਹੈ, ਕਿੰਨਾ ਕੁ ਪੁਰਾਣਾ ਵਾ?
ਘੱਟੋ ਘੱਟ ਨਹੀਂ 15-16 ਸਾਲ ਹੋ ਗਿਆ ਜੀ ਨਿਸ਼ਾਨ ਸਾਹਿਬ ਗੱਡੇ ਨੂੰ। ਜਿਹੜੇ ਕਮਰੇ ਬਣੇ ਆ, ਉਹ ਘੱਟੋ ਘੱਟ ਇਹਨਾਂ 2-3 ਸਾਲ ਹੀ ਹੋਏ ਬਣਿਆ ਨੂੰ ਜੀ।
ਜਿਹੜੇ ਤੁਹਾਡੇ ਪਿੰਡ ਦੀ ਪੰਚਾਇਤ ਆ, ਉਹਨਾਂ ਦਾ ਕਹਿਣਾ ਵਾ ਕਿ ਇਹ ਮੰਦਿਰ ਨਹੀਂ, ਇਹ ਪੰਚਾਇਤ ਘਰ ਆ।
ਉਹ ਤਾਂ ਕਮਰੇ 'ਚ ਹੋਣੀ ਬਣਿਆ, ਘੱਟੋ ਘੱਟ ਨਿਸ਼ਾਨ ਸਾਹਿਬ ਉਦੋਂ ਸਰਪੰਚ ਵੀ ਸਾਡੇ ਨਾਲ ਸੀ, ਇਹਨਾਂ ਨੇ ਆਪ ਕਢਾਇਆ ਜੀ। ਜਿਹੜੇ ਹੁਣ ਮੌਜੂਦਾ ਬਣੇ ਸਰਪੰਚ ਨਾ, ਉਦੋਂ ਇਹਨਾਂ ਨੇ ਸਾਡੇ ਨਾਲ ਹੋ ਕੇ ਖੁਦ ਕਢਾਏ ਜੀ, ਨਿਸ਼ਾਨ ਸਾਹਿਬ ਕਢਾਏ ਜੀ।
ਮੰਨ ਲਓ ਜਿਹੜੇ ਮੌਜੂਦਾ ਹੁਣ ਇਸ ਟਾਈਮ ਸਰਪੰਚ ਆ, ਉਹਨਾਂ ਨੇ ਤੁਹਾਨੂੰ ਉਦੋਂ ਮਦਦ ਕੀਤੀ ਨਾਲ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹਨਾਂ ਨੇ ਪੂਰੀ ਨਾਲ ਮਦਦ ਕੀਤੀ ਸਾਡੀ।
ਹੁਣ ਇਹ ਵਿਰੋਧ ਫਿਰ ਕਿਉਂ ਕਰ ਰਹੇ ਆ?
ਇਹ ਸਾਡੇ ਜ਼ਿਮੀਂਦਾਰ ਭਾਈਚਾਰੇ ਦੇ ਨਾਲ ਰਲ ਕੇ, ਮਗਰ ਲੱਗ ਕੇ ਸਾਡੇ ਨਾਲ ਨਿਸ਼ਾਨ ਸਾਹਿਬ ਨਾਲ ਸਾਡੇ ਨਾਲ ਬੇਅਦਬੀ ਕੀਤੀ ਇਹਨਾਂ ਨੇ ਅਤੇ ਇਹਨਾਂ ਨੇ ਸਾਡੇ ਨਾਲ ਇੱਦਾਂ ਕੁੱਟਮਾਰ ਕੀਤੀ ਹੈ ਜੀ।
ਤੇ ਕਿੰਨੀ ਕੁ ਸੱਟ ਲੱਗੀ ਤੁਹਾਡੇ?
ਸੱਟ ਇਹ ਦਾਤ ਕਿਰਪਾਨਾਂ ਲੈ ਕੇ ਆਏ ਸੀ, ਮੈਂ ਹੱਥ ਕੀਤਾ ਮੂਹਰੇ, ਮੇਰੇ ਦਾਤ ਵੱਜ ਗਿਆ ਜੀ।
ਤੇ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਆ?
ਪ੍ਰਸ਼ਾਸਨ ਨੇ ਹਾਲੇ ਕੋਈ ਨਹੀਂ, ਸਾਡੇ ਬਿਆਨ ਵੀ ਨਹੀਂ ਹੋਏ ਜੀ।
ਮੈਡੀਕਲ ਰਿਪੋਰਟ ਆ ਗਈ ਹੈ?
ਹਾਲੇ ਕੁਛ ਵੀ ਨਹੀਂ ਆਇਆ ਜੀ।
ਕੀ ਮੰਗ ਕਰਦੇ ਆ?
ਕੋਈ ਨਹੀਂ, ਮੰਗ ਕੀ ਕਰਨੀ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ, ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਆ?
ਇਹ ਆ ਕਿ ਸਾਡੇ ਨਿਸ਼ਾਨ ਸਾਹਿਬ ਦੀ ਸਾਨੂੰ ਜੋ ਵੀ ਆ ਦੱਸਣਗੇ, ਇਹਨਾਂ ਨੇ ਐਂ ਕਿਉਂ ਕੀਤਾ ਵਾ, ਬੇਅਦਬੀ ਕਾਹਤੋਂ ਕੀਤੀ ਆ ਨਿਸ਼ਾਨ ਸਾਹਿਬ ਸਾਡੇ ਨਾਲ।
ਬੇਟੇ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਆ ਔਰ ਸੱਟ ਕਿਵੇਂ ਤੁਹਾਡੇ ਲੱਗੀ ਆ?
ਪਿੰਡ ਝੁੱਗੀਆਂ ਕਲਾਂ, ਵਾਈਫ ਆਫ ਅਜੇ ਕੁਮਾਰ, ਜੈਸਮੀਨ।
ਤੁਹਾਡੇ ਸੱਟ ਕਿਵੇਂ ਲੱਗੀ ਹੈ?
ਸੱਟ ਮੇਰੇ ਸਾਡੇ ਲੜਾਈ ਹੋ ਗਈ ਸੀ ਪਿੰਡ।
ਕਿਸ ਕਾਰਨ?
ਮੇਰੇ ਘਰ ਵਾਲੇ ਦੇ ਸਰਪੰਚ ਹੱਥੀਂ ਪੈ ਗਏ ਸੀ। ਸਰਪੰਚ ਨੇ ਵੀ, ਸਰਪੰਚ ਵੀ, ਸਾਰੇ ਜਣੇ ਜਿੱਦਾਂ ਆਣ ਕੇ ਨਾ ਮੇਰੇ ਘਰ ਵਾਲੇ ਨੇ ਢਾਹ ਲਿਆ ਸੀਗਾ ਤੇ ਸਾਨੂੰ ਕਿਸੇ ਨੇ ਦੱਸਿਆ ਸੀ ਆਣ ਕੇ ਵੀ ਤੁਹਾਡੀ ਲੜਾਈ ਹੋ ਗਈ, ਤੁਹਾਡੇ ਘਰ ਵਾਲੇ ਨੇ ਢਾਇਆ ਪਿਆ ਵਾ। ਜਦੋਂ ਮੈਂ ਗਈ ਤਾਂ ਦੇਖਿਆ।
ਤੁਹਾਡੇ ਘਰ ਵਾਲੇ ਕੀ ਕਰ ਰਹੇ ਸੀਗੇ ਉਸ ਟਾਈਮ ਜਦੋਂ ਲੜਾਈ ਹੋਈ ਆ?
ਹਾਂਜੀ।
ਕੀ ਕੰਮ ਕਰ ਰਹੇ ਸੀਗੇ ਉਹ?
ਇਹ ਸਵੇਰ ਤੋਂ ਲੈ ਕੇ ਨਾ ਮਿੱਟੀ ਪਾਉਂਦੇ ਪਏ ਸੀ, ਸੇਵਾ ਕਰਦੇ ਪਏ ਸੀ, ਭਰਤੀ ਪਾਉਂਦੇ ਪਏ ਸੀ।
ਮਤਲਬ ਮੰਦਰ ਸੇਵਾ ਕਰਦੇ ਸੀਗੇ।
ਹਾਂਜੀ, ਭਰਤੀ ਪਾਉਂਦੇ ਪਏ ਸੀਗੇ ਤੇ ਸਰਪੰਚ ਨੇ ਆਣ ਕੇ ਕਹਿੰਦੀ ਵੀ ਨਹੀਂ, ਇਹਨਾਂ ਨੂੰ ਦਬਕੇ ਦੁਬਕੇ ਮਾਰਨ ਲੱਗ ਪਈ। ਨਿਆਣੇ ਵੀ ਸੀ ਇਹਨਾਂ ਦੇ ਨਾਲ ਤੇ ਨਾਲ ਦਬਕੇ ਮਾਰਨ ਲੱਗ ਪਈ। ਕਹਿੰਦੀ ਨਹੀਂ, ਮਿੱਟੀ ਨਹੀਂ ਪਾਉਣੀ ਹੈਗੀ। ਤੇ ਕਹਿੰਦੇ ਇਹ ਕਿਉਂ? ਕਹਿੰਦੇ ਇਹ ਪੰਚਾਇਤ ਘਰ ਆ। ਤੇ ਬਾਅਦ ਵਿੱਚ ਉਹਨਾਂ ਦੇ ਉਹ ਨਾਲ ਮੁੰਡੇ ਵੀ ਆ ਗਏ, ਘਰ ਵਾਲਾ ਵੀ ਆ ਗਿਆ ਤੇ ਉਹਨਾਂ ਨੇ ਇਹਨਾਂ ਹੱਥੀਂ ਪਏ ਆ ਤੇ ਬਾਅਦ ਚ ਬੇਅਦਬੀ ਕੀਤੀ ਆ ਸਾਡੇ ਨਿਸ਼ਾਨ ਸਾਹਿਬ ਦੇ ਨਾਲ। ਤੇ ਬਾਅਦ ਚ ਅਸੀਂ ਛਡਾਉਣ ਲੱਗ ਪਈਆਂ ਤੇ ਸਾਡੇ ਵੀ ਹੱਥੀਂ ਵੀ ਪਏ ਆ। ਸਰਪੰਚ ਨੇ ਮੇਰੇ ਵੀ ਮਾਰੀਆਂ, ਮੇਰੇ ਝੱਗਾ ਵੀ ਪਾੜਿਆ ਪਿਆ ਆ।
ਮੇਰੇ ਉਹ ਨਨਾਣ ਵੀ ਸੀ ਮੇਰੀ ਨਾਲ, ਤੇ ਮੈਂ ਹੁਣ ਦੱਸ ਨਹੀਂ ਸਕਦੀ ਮੇਰੇ ਕਿੱਥੇ ਕਿੱਥੇ ਉਹਨਾਂ ਨੇ ਮਾਰੀਆਂ ਵਾ, ਕਿੱਥੇ ਕਿੱਥੇ ਨਹੀਂ। ਮੇਰੇ ਤਾਂ ਬਹੁਤ ਮੁੱਕੇ ਉਹਨਾਂ ਨੇ ਮਾਰੇ ਪਏ ਆ ਤੇ ਮੈਂ ਤਾਂ ਆਪਣੇ ਘਰ ਵਾਲੇ ਦੇ ਨਾਲ ਛਡਾਉਣ ਲਈ ਪਈ ਸੀ।
ਹਸਪਤਾਲ ਕਿੰਨੇ ਦਿਨ ਤੋਂ ਤੁਸੀਂ ਦਾਖਲ ਹੈ ਇੱਥੇ?
ਮੇਰਾ ਘਰ ਵਾਲਾ ਤਾਂ ਵਿਚਾਰਾ ਇਕੱਲਾ ਵਾ। ਹਾਂਜੀ।
ਹਸਪਤਾਲ ਕਿੰਨੇ ਦਿਨ ਤੋਂ ਦਾਖਲ ਹੈ?
ਸੋਮਵਾਰ ਤੋਂ ਜੀ।
3-4 ਦਿਨ ਹੋ ਗਏ।
ਹਾਂਜੀ, ਸੋਮਵਾਰ ਤੋਂ ਮੈਂ ਤਾਂ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਕੋਈ ਬਿਆਨ ਨਹੀਂ ਉਹਨਾਂ ਨੇ ਸਾਡੇ ਲਏ ਹੈਗੇ। ਪਰਸੋਂ ਆਏ ਸੀਗੇ ਤਾਂ ਉਹਨਾਂ ਨੇ ਕਿਹਾ ਵੀ ਛੋਟੇ ਛੋਟੇ ਤੁਹਾਡੇ ਬਿਆਨ ਲੈ ਕੇ ਚੱਲੇ ਆ। ਸਾਡੀ ਕੋਈ ਸੁਣਵਾਈ ਨਹੀਂ ਹੋਣ ਦੀ ਹੈਗੀ, ਤਾਂ ਮਿੰਨਤ ਕਰਦੇ ਆ ਵੀ ਸਾਡੀ ਕੋਈ ਸੁਣਵਾਈ ਕੀਤੀ ਜਾਵੇ। ਤੇ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਸਾਨੂੰ ਇਹ ਸਰਪੰਚ ਨਹੀਂ ਚਾਹੀਦਾ ਹੈਗਾ ਵੀ ਜਿਹੜਾ ਜਨਾਨੀਆਂ ਦੇ ਹੱਥੀਂ ਪੈਂਦਾ ਵਾ। ਬਸ ਹੱਥ ਜੋੜ ਕੇ ਸਾਡੀ ਇਹੀ ਬੇਨਤੀ ਹੈ ਵੀ ਸਾਨੂੰ ਸਰਪੰਚ ਇਹ ਨਹੀਂ ਚਾਹੀਦਾ ਹੈਗਾ ਵੀ ਜਿਹੜਾ ਜਨਾਨੀਆਂ ਨੂੰ ਕੁੱਟ ਮਾਰਦਾ ਵਾ।
ਹਾਂਜੀ ਸਰ, ਕੀ ਤੁਹਾਡਾ ਨਾਮ ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਲਭਾਇਆ ਜੀ, ਪਿੰਡ ਝੁੱਗੀਆਂ ਗੁਲਾਮ। ਮੇਰੇ ਘਰ ਦੀ ਸਰਪੰਚਣੀ ਹੈ ਜੀ, ਉਹ ਗੋਡਿਆਂ ਦੀ ਮਰੀਜ਼ ਆ। ਚਲੋ ਮੈਂ ਉਹਦੀ ਜਗ੍ਹਾ ਤੇ ਆਇਆ ਸੀ।
ਠੀਕ ਹੈ। ਜਿਹੜਾ ਤੁਹਾਡੇ ਪਿੰਡ ਦੋ ਧਿਰਾਂ ਦਰਮਿਆਨ ਇੱਕ ਧਾਰਮਿਕ ਜਗ੍ਹਾ ਨੂੰ ਲੈ ਕੇ ਵਿਵਾਦ ਹੋਇਆ, ਕੀ ਹੈਗਾ ਪੂਰਾ ਮਾਮਲਾ?
ਦੇਖੋ ਜੀ, ਉਹ ਹੈਗਾ ਪੰਚਾਇਤ ਘਰ, ਪਿਛਲੀ ਪੰਚਾਇਤ ਨੇ ਬਣਾਇਆ। ਉਹ ਉੱਥੇ ਹੁਣ ਇਹ ਮਿੱਟੀ ਪਾ ਰਿਹਾ ਸੀ।
ਉਹ ਹੁਣ ਮੌਜੂਦਾ ਟਾਈਮ ਉਹ ਪੰਚਾਇਤ ਘਰ ਹੈ ਕਿ ਮੰਦਿਰ ਆ?
ਦੇਖੋ ਜੀ, ਇਹਨਾਂ ਨੇ ਝੰਡਾ ਲਾ ਦਿੱਤਾ ਹੈ।
ਅੱਛਾ ਜੀ।
ਆਪਾਂ ਨੇ ਕੁਝ ਵੀ ਨਹੀਂ ਕਿਹਾ ਇਹਨਾਂ ਨੂੰ।
ਹਲੋ, ਕਾਗਜ਼ਾਂ ਦੇ ਵਿੱਚ ਪੰਚਾਇਤ ਘਰ ਆ।
ਪੰਚਾਇਤ ਘਰ ਆ।
ਠੀਕ ਹੈ।
ਦੇਖੋ, ਮੈਂ ਮੌਕੇ ਦਾ ਸਰਪੰਚ ਆ ਜੀ। ਠੀਕ ਆ, ਅਸੀਂ ਸਰਪੰਚਣੀ ਹੈ ਮੇਰੇ ਘਰ ਦੀ ਤੇ ਸਾਨੂੰ ਜਵਾਬਦਾਰੀ ਤੇ ਦੇਣੀ ਆ ਨਾ।
ਠੀਕ ਹੈ ਜੀ। ਹੂੰ ਹੂੰ।
ਮੈਂ ਸੈਕਟਰੀ ਸਾਹਿਬ ਨੂੰ ਅਸੀਂ ਪੁੱਛਿਆ, ਸੱਦਿਆ, ਤੁਸੀਂ ਆਪਣੀ ਇੱਕ ਵਾਰੀ ਦੇਖ ਲਓ, ਤੁਸੀਂ ਆਣ ਕੇ ਮੌਕਾ ਵੇਖ ਜਾਓ, ਮੁੜ ਕੇ ਕੱਲ ਤੇ ਸਾਡੇ ਦਾ ਐਲੀਗੇਸ਼ਨ ਨਾ ਲਾਏ ਤੁਸੀਂ ਕਬਜ਼ਾ ਕਰਾਤਾ।
ਤੁਹਾਡੀ ਮਤਲਬ ਇਜਾਜ਼ਤ ਤੋਂ ਬਿਨਾਂ ਉਹ ਪੰਚਾਇਤ ਘਰ ਤੋਂ ਮੰਦਿਰ ਬਣਾਇਆ ਗਿਆ?
ਬਿਲਕੁਲ ਜੀ।
ਫਿਰ ਕੀ ਹੋਇਆ?
ਮੈਂ ਤਾਂ ਡੱਕਿਆ ਨਹੀਂ ਜੀ ਉਹਨਾਂ ਨੂੰ। ਠੀਕ ਆ ਜੀ, ਉੱਥੇ ਮੈਨੂੰ ਉਹਨਾਂ ਨੇ, ਸੈਕਟਰੀ ਸਾਹਿਬ ਆਏ ਮੌਕਾ ਦੇਖਣ, ਮੈਨੂੰ ਇਹਨਾਂ ਨੇ ਚੱਕ ਕੇ ਇਹਨਾਂ ਨੇ ਫੜ ਲਿਆ, ਕੁੱਟਮਾਰ ਕੀਤੀ ਮੇਰੀ। ਇਕੱਲਾ ਹੀ ਮੈਂ ਹੈਗਾ ਨਾਲ। ਇਹਨਾਂ ਨੂੰ ਪਤਾ ਵੀ ਮੈਂ ਤਾਂ ਜੇ ਮੈਨੂੰ ਪੁੱਛ ਲੈਂਦੇ ਤੇ ਮੈਂ ਕਿਹੜਾ ਰੋਕਣ ਦਿਆਂ, ਮੈਂ ਤਾਂ ਮੌਕਾ ਦਿਖਾਉਣ ਆਇਆ ਨਾ, ਮੈਂ ਕਿਸੇ ਨਾਲ ਵੱਧ ਕੀਤੀ ਨਾ ਘੱਟ ਕੀਤੀ। ਠੀਕ ਆ ਜੀ, ਬਾਕੀ ਇਹ ਬੇਅਦਬੀ ਕਹਿੰਦੇ ਆ।
ਜਿਹੜੇ ਲੋਕਾਂ ਵੱਲੋਂ ਤੁਹਾਡੀ ਕੁੱਟਮਾਰ ਕੀਤੀ, ਤੁਸੀਂ ਪਛਾਣਦੇ ਉਹਨਾਂ ਨੂੰ?
ਮੈਂ ਕਿਹਾ ਜੀ, ਮੈਂ ਪਿੰਡ ਦਾ ਵਾਸੀ ਆ, ਮੈਂ ਇਕੱਲੇ ਇਕੱਲੇ ਦਾ ਨਾਂ ਜਾਣਦਾ ਜੀ।
ਠੀਕ ਹੈ। ਤੇ ਤੁਹਾਡੇ ਤੇ ਇਲਜ਼ਾਮ ਲੱਗੇ ਕਿ ਉਹਨਾਂ ਵੱਲੋਂ ਇਹ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਅਸੀਂ 200 ਫੁੱਟ ਤੇ ਬਾਹਰ ਆ ਅਸੀਂ ਉਸ ਨਿਸ਼ਾਨ ਸਾਹਿਬ ਤੋਂ। ਉੱਥੇ ਤੇ ਮੈਨੂੰ 12-15 ਜਣਿਆਂ ਨੇ ਫੜ ਕੇ ਤੇ ਮੇਰਾ ਮੂੰਹ ਸਿਰ ਸਜਾਇਆ, ਸਾਰਾ ਕੁੱਟਮਾਰ ਕਰਨ ਦਾ ਆ, ਤੇ ਮੈਂ ਉੱਥੇ ਜਾ ਕੇ ਕਿੱਦਾਂ ਬੇਅਦਬੀ ਕਰ ਸਕਦਾ? ਨਾਲੇ ਮੈਂ ਰਿਸ਼ੀ ਵਾਲਮੀਕ ਭਗਵਾਨ ਦਾ ਸ਼ਬਦਧਾਰੀ ਆ ਬੰਦਾ, ਤੇ ਮੈਂ ਉਹਨੂੰ ਕਿੱਦਾਂ ਬੇਅਦਬੀ ਕਰ ਸਕਦਾ? ਮੈਂ ਕੋਈ ਜੱਟ ਥੋੜ੍ਹਾ ਵਾਂ।
ਮਤਲਬ ਤੁਹਾਡੇ ਤੇ ਇਲਜ਼ਾਮ ਲਾਏ ਗਏ ਨੇ ਜਾ ਰਹੇ।
ਮੇਰੇ ਤੇ ਇਲਜ਼ਾਮ ਲਾ ਰਹੇ ਆ। ਦੇਖੋ, ਮੈਂ ਤਾਂ ਸ਼ਬਦਧਾਰੀ ਬੰਦਾ, ਮੂੰਹ ਜ਼ਬਾਨੀ ਮੇਰੇ ਕੋਲ ਜੋ ਮਰਜ਼ੀ ਸੁਣ ਲਓ। 15 ਸਾਲ ਹੋ ਗਏ ਅਸੀਂ ਰਟਦੇ ਉਹਨੂੰ, ਰਾਤ ਦਿਨ ਉਹਦੀ ਬੰਦਗੀ ਕਰਦੇ ਆ, ਤੇ ਅਸੀਂ ਉਹਦੀ ਬੰਦਗੀ ਨੂੰ ਖਰਾਬ ਕਰਾਂਗੇ? ਅਸੀਂ ਝੰਡੇ ਨੂੰ ਅਸੀਂ ਤਾਂ ਸਲਾਮ ਕਰਦੇ ਆ, ਅਸੀਂ ਤਾਂ ਲਾਗੇ ਵੀ ਨਹੀਂ ਜਾਂਦੇ, ਦੂਰੋਂ ਨਮਸਕਾਰ ਕਰੀਦੀ ਆ। ਮਹਾਰਾਜ, ਸਾਡੇ ਕੋਲ ਭੁੱਲ ਨਾ ਹੋ ਜਾਏ, ਕੋਈ ਗਲਤੀ ਨਾ ਹੋ ਜਾਏ। ਉਹ ਬੰਦਾ ਤਾਂ ਗਲਤੀਆਂ ਦਾ ਪੁਤਲਾ ਆ। ਅਸੀਂ ਸਾਡੇ ਗੰਦੇ ਮੰਦੇ ਸਾਡੇ ਕੋਲ ਹੱਥ ਲਾਵਾਂਗੇ, ਸਾਨੂੰ ਕੀ ਲੋੜ ਆ ਉਹਦੀ ਚੀਜ਼ ਨੂੰ? ਲਾਇਆ ਅਸੀਂ, ਇਹਨੂੰ ਡੱਕਿਆ ਨਹੀਂ।